ਚਲੋ। ਆਇਆ ਤੂੰ। ਬਾਬਾ ਆਇਆ ਤੂੰ।
ਬਹੁਤ ਬਹੁਤ ਧੰਨਵਾਦ। 75 ਸਾਲ ਪੁਰਾਣਾ ਜਿਹੜਾ ਸਾਡਾ ਇੱਥੋਂ ਦਾ ਕਨੋਜੀਆ ਬਰਾਦਰੀ ਦਾ ਘਾਟ ਹੈਗਾ ਜੀ, ਤੇ ਇੱਥੇ ਕਈ ਪੀੜ੍ਹੀਆਂ ਤੋਂ ਪੀੜ੍ਹੀਆਂ ਦਰ ਤੋਂ ਦਰ ਕੰਮ ਕਰਦੀਆਂ ਚੱਲੀਆਂ ਆ ਰਹੀਆਂ ਨੇ। ਤੇ ਅੱਜ ਤਲਵਾਰ ਸਾਹਿਬ ਅੱਗੇ ਵੀ ਅਸੀਂ ਇਹ ਇੱਕ ਗੱਲ ਰੱਖਣਾ ਚਾਹੁੰਦੇ ਹਾਂ ਕਿ ਇਸ ਬਰਾਦਰੀ ਵਾਸਤੇ, ਕਿਉਂਕਿ ਇਸ ਬਰਾਦਰੀ ਦੇ ਲਈ ਹਰ ਸਤ੍ਹਾ ਆਈ ਹੈ, ਹਰ ਸਤ੍ਹਾ ਦੇ ਵੋਟਾਂ ਪਾਈਆਂ ਨੇ। ਸ਼ਹਿਰੀ ਵੋਟ ਸਭ ਤੋਂ ਜ਼ਿਆਦਾ ਵੋਟ ਰਹੀ ਹੈ ਇਸ ਬਰਾਦਰੀ ਦੀ। ਜਿੰਨੀ ਵੀ ਵਾਲਡ ਸਿਟੀ, 12 ਸਿਟੀ ਆ, ਇਹਨਾਂ ਦੇ ਅੰਦਰ ਹੀ ਹੈ ਤੇ ਸਭ ਤੋਂ ਜ਼ਿਆਦਾ ਤਲਵਾਰ ਸਾਹਿਬ ਵੋਟਾਂ ਹੈਗੀਆਂ ਜੀ। ਪਰ ਇਸ ਤੁਸੀਂ ਦੇਖੋ, ਰਵਿਦਾਸ ਬਰਾਦਰੀ ਲਗਾਓ, ਕਬੀਰਦਾਸ ਬਰਾਦਰੀ ਲਗਾਓ, ਹਰ ਕਿਸੇ ਕੋਲ ਆਪਣਾ ਕਮਿਊਨਿਟੀ ਹੈਗਾ ਜੀ। ਹਾਂ, ਸ਼ਹੀਦ ਊਧਮ ਸਿੰਘ ਲਗਾ ਲਓ, ਇੱਧਰ ਤੁਸੀਂ ਲਗਾ ਲਓ ਰਵਿਦਾਸ ਬਰਾਦਰੀ, ਹਰ ਇੱਕ। ਪਿੱਛੇ ਠੇਕੇਦਾਰ ਸਾਹਿਬ ਆਏ ਸੀ ਜੀ, ਜਦੋਂ ਉਹਨਾਂ ਦੀ ਸੱਤਾ ਸੀ, ਉਹਨਾਂ ਨੇ ਪਾਰਕ ਉਹਨਾਂ ਨੂੰ ਬੁਲਾਇਆ ਸੀ ਜੀ। ਤੇ ਅੱਜ ਉਹਨਾਂ ਨੇ ਉਹ ਪਾਰਕ ਸਾਰਾ ਵਲਿਆ ਜੀ, ਇੱਥੇ ਤੇ ਸ਼ੈੱਡ ਪਾਇਆ ਜੀ। ਤੇ ਉਹਨਾਂ ਦੇ ਬਰਾਦਰੀ ਦੇ ਜਿਹੜੇ ਵੀ ਕੰਮਕਾਰ ਜੀ ਉੱਥੇ ਹੁੰਦੇ ਨੇ। ਇੱਥੇ ਪੀੜ੍ਹੀ ਦਰ ਪੀੜ੍ਹੀ ਸਾਡੀਆਂ ਇੱਥੇ ਕੰਮ ਕਰਦੀਆਂ ਆ ਰਹੀਆਂ ਨੇ, ਪਰ ਇਹਨਾਂ ਨੂੰ ਇੱਥੋਂ ਤੱਕ ਦੀ ਹੈ ਕਿ ਨਾ ਪਾਰਕ ਦੀ ਕੋਈ ਸਫਾਈ, ਨਾ ਕੋਈ ਮੇਨਟੇਨੈਂਸ, ਨਾ ਕੋਈ ਕਾਰਪੋਰੇਸ਼ਨ ਦਾ ਬੰਦਾ ਇਹਨਾਂ ਦੀ ਸੁਣਦਾ ਜੀ, ਤੇ ਨਾ ਹੀ ਕਾਰਪੋਰੇਸ਼ਨ ਦੇ ਵਿੱਚ ਦੇਖੋ ਜਿਹੜੀ ਬੰਬੀ ਬੰਦ ਹੋਈ, ਉਹ ਨਹੀਂ, ਉਹਨਾਂ ਨੇ ਪਰਸਨਲ ਪੈਸੇ ਦੇ ਕੇ ਆਪਣਾ ਬੋਰ ਕਰਵਾਇਆ ਜੀ ਕੰਮ ਵਾਸਤੇ। ਇੱਥੇ ਪਾਣੀ ਦਾ ਇੱਕ ਸੀਵਰੇਜ ਬੰਦ ਹੋ ਜਾਵੇ ਤੇ ਉਹਦੀ ਸੁਣਵਾਈ ਨਹੀਂ ਹੁੰਦੀ ਹੈ ਜਲਦੀ। ਤੇ ਮੈਂ ਤੁਹਾਡੇ ਅੱਗੇ, ਸੱਤਾ ਦੇ ਤੁਸੀਂ ਪਿਸ਼ੋਪਿਤਾ ਹੈਗੇ ਜੇ, ਤੇ ਅਸੀਂ ਤੁਹਾਡੇ ਅੱਗੇ ਇੱਕ ਅਰਜ਼ ਰੱਖਣਾ ਚਾਹੁੰਦੇ ਪਏ ਹਾਂ ਕਿ ਇਹ ਸਾਰੀ ਬਰਾਦਰੀ ਅੱਜ ਸਮੂਹ ਇਕੱਠੀ ਹੋਈ ਹੈ ਤੇ ਇਹਨਾਂ ਨੂੰ ਇਹਨਾਂ ਦੇ ਵੀ ਬੈਠਣ ਜੋਗੇ ਕੋਈ ਜਗ੍ਹਾ, ਕਮਿਊਨਿਟੀ ਹਾਲ ਪ੍ਰੋਵਾਈਡ ਕਰਵਾਓ।
ਠੀਕ ਹੈ, ਠੀਕ ਹੈ।
ਥੋੜਾ ਖਿੱਲਰ ਜੋ।
ਕੋਈ ਨਹੀਂ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਤਲਵਾਰ ਸਾਹਿਬ ਜਿੰਦਾਬਾਦ! ਤਲਵਾਰ ਸਾਹਿਬ ਜਿੰਦਾਬਾਦ! ਆਮ ਆਦਮੀ ਪਾਰਟੀ।
ਹਾਂਜੀ ਸਰ, ਅੱਜ ਕਨੋਜੀਆ ਪਰਿਵਾਰ ਵੱਲੋਂ ਤੁਹਾਡਾ ਬਹੁਤ ਵਧੀਆ ਸਵਾਗਤ ਕੀਤਾ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਪਹਿਲਾਂ ਹੀ ਕਿਹਾ, ਮੈਨੂੰ ਬਹੁਤ ਅੱਛਾ ਲੱਗਾ। ਮੈਂ ਪਹਿਲੀ ਵਾਰੀ ਇਹ ਪਰਿਵਾਰ ਨੂੰ ਮਿਲ ਰਿਹਾ ਸੀ ਔਰ ਮੈਂ ਹੀ ਰਿਕੁਐਸਟ ਕੀਤੀ ਕਿ ਮੈਂ ਮਿਲਣ ਆਉਣਾ ਹੈਗਾ। ਮੈਂ ਕਿਉਂਕਿ ਪਾਰਟੀ ਵੱਲੋਂ ਕੁਝ ਐਸੀ ਡਿਊਟੀਆਂ ਲੱਗੀਆਂ ਹੋਈਆਂ ਮੇਰੀਆਂ ਕਿ ਹਰ ਕਮਿਊਨਿਟੀਜ਼ ਦੇ ਲੋਕਾਂ ਨੂੰ ਮਿਲਿਆ ਜਾਵੇ, ਤਾਂ ਉਹਨਾਂ ਦੀ ਸਮੱਸਿਆ ਤੁਸੀਂ ਦੇਖੋ ਮੇਰੇ ਵੱਲੋਂ, ਤੇ ਜਿਸ ਤਰ੍ਹਾਂ ਜੇ ਤੁਹਾਡੇ ਲੈਵਲ ਤੇ ਹੱਲ ਹੁੰਦੀ ਹੈ, ਤੁਸੀਂ ਹੱਲ ਕਰੋ, ਜੇ ਐਡਮਿਨਿਸਟ੍ਰੇਸ਼ਨ ਲੈਵਲ ਤੇ ਜਿਸ ਤਰ੍ਹਾਂ ਵੀ ਉਸ ਸਮੱਸਿਆ ਨੂੰ ਤੁਸੀਂ ਹੱਲ ਕਰੋ। ਉਸ ਕੜੀ ਦੇ ਵਿੱਚ ਮੈਂ ਕਨੋਜੀਆ ਨੂੰ ਕਿਹਾ, ਇਹਨਾਂ ਨੂੰ, ਸ਼ਿਵ ਜੀ ਨੂੰ ਕਿਹਾ ਹੈਗਾ, ਤੇ ਇਹਨਾਂ ਨੇ ਸਾਥ ਲਿੱਤਾ ਹੈਗਾ ਰਿਸ਼ੀ ਜੀ ਦਾ ਤੇ ਤੁਹਾਡੇ ਸਾਰਿਆਂ ਨਾਲ ਮੇਲ ਕਰਾਇਆ। ਬਹੁਤ ਵਧੀਆ ਲੱਗਾ ਔਰ ਆ ਕੇ ਦੁੱਖ ਵੀ ਹੋਇਆ ਕਿ 75 ਸਾਲ ਤੋਂ ਜੋ ਦੁਰਦਸ਼ਾ ਹੈਗੀ ਹੈ ਇਸ ਪਾਰਕ ਦੀ, ਬਹੁਤ ਮਾੜੀ ਹੈਗੀ ਹੈ, ਬਹੁਤ ਬਹੁਤ ਮਾੜੀ ਹੈ। ਕਿਉਂ ਨਹੀਂ ਹੋ ਪਾਇਆ, ਕੀ ਕਾਰਨ ਰਹੇ ਨੇ, ਮੈਂ ਉਹਦੇ 'ਚ ਦੇਖਾਂਗਾ ਡਿਟੇਲ ਨਾਲ। 2 ਸਾਲ ਤੇ ਸਾਡੀ ਸਰਕਾਰ ਨੂੰ ਵੀ ਹੋ ਗਏ, ਆ ਕੰਮ ਕੋਈ ਕੰਮ ਨਹੀਂ ਹੈਗਾ। ਔਰ ਮੈਂ ਇਹਨਾਂ ਨਾਲ ਵਾਅਦਾ ਕੀਤਾ ਹੈਗਾ ਕਿ ਤੁਸੀਂ ਜੇ ਮੈਨੂੰ ਪਹਿਲਾਂ ਮਿਲਦੇ ਤਾਂ ਮੈਂ ਪਹਿਲਾਂ ਹੀ ਕਰ ਦੇਣਾ ਸੀ ਯਾਰ, ਅੱਜ ਮਿਲਿਓ ਤਾਂ ਆ ਬਹੁਤ ਜਲਦੀ ਮੈਂ ਆ ਮਸਲੇ ਨੂੰ ਹੱਲ ਕਰ ਦਵਾਂਗਾ, ਹੋ ਜਾਏਗਾ। ਛੋਟੀ ਜਿਹੀ ਡਿਮਾਂਡ ਹੈ, ਕੋਈ ਬੜੀ ਡਿਮਾਂਡ ਨਹੀਂ ਹੈਗੀ, ਕੋਈ ਵੱਡੀ ਗੱਲ ਕਰਤੀ ਨਹੀਂ ਇਹਨਾਂ ਨੇ ਮੇਰੇ ਨਾਲ। ਇੱਕ ਕਮਿਊਨਿਟੀ ਸੈਂਟਰ ਦੀ ਗੱਲ ਕੀਤੀ ਹੈ, ਉਹ ਵੀ ਮੈਂ ਇਹਨਾਂ ਨੂੰ ਕਿਹਾ ਹੈਗਾ ਕਿ ਸਿਟੀ ਵਾਲ ਏਰੀਆ ਦੇ ਵਿੱਚ ਤੇ ਨਹੀਂ, ਲੇਕਿਨ ਮੈਂ ਤੁਹਾਨੂੰ ਦੇਖਾਂਗਾ ਆਪਣੇ ਟਰਸਟ ਏਰੀਆ 'ਚ ਜੇ ਹੋ ਪਾਇਆ ਤੇ ਮੈਂ ਇਲੈਕਸ਼ਨਾਂ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਇੱਕ ਵਾਰੀ ਆ ਕੇ ਮੈਨੂੰ ਮਿਲ ਲੈਣਗੇ ਆਫਟਰ ਇਲੈਕਸ਼ਨ।
ਇਹ ਧੋਬੀ ਘਾਟ ਸਦੀਆਂ ਪੁਰਾਣਾ ਹੈ। ਇੱਥੋਂ ਦੇ ਜਿਹੜੇ ਕੰਮ ਕਰਦੇ ਨੇ ਧੋਬੀ, ਉਹ ਸਾਰੇ ਕਨੋਜੀਆ ਬਰਾਦਰੀ ਜਿਹੜੀ ਉਹ ਕਿ ਇਹ ਸਹੂਲਤਾਂ ਤੋਂ ਕਾਫੀ ਵਾਂਝੀ ਹੈ, ਮੌਕੇ ਦੀ ਸਹੂਲਤਾਂ ਤੋਂ।
ਬਹੁਤ ਬਹੁਤ ਵਾਂਝੀ ਹੈ, ਥੋੜੀ ਵਾਂਝੀ ਨਹੀਂ ਹੈ, ਬਹੁਤ ਬਹੁਤ ਵਾਂਝੀ ਹੈ ਮਹਾਰਾਜ। ਇੱਥੇ ਤਾਂ ਬਹੁਤ ਵਧੀਆ ਹੋਣਾ ਚਾਹੀਦਾ, ਇਹਨੂੰ ਫੈਸਿਲਿਟੀਜ਼ ਬਹੁਤ ਅੱਛੀਆਂ ਹੋਣੀਆਂ ਚਾਹੀਦੀਆਂ। ਨਾ ਕੋਈ ਲਾਈਟ ਦੀ ਵਿਵਸਥਾ ਹੈ, ਨਾ ਲਾਈਟ ਦਾ ਜ਼ਿਕਰ ਹੀ ਨਹੀਂ ਕੀਤਾ। ਕਮਾਲ ਹੈ, ਹਨਾ? ਬੰਦੇ ਵੀ ਸਾਰੇ ਭੋਲੇ ਹੈਗੇ, ਹਨਾ? ਲਾਈਟ ਦਾ ਵੀ ਜ਼ਿਕਰ ਨਹੀਂ, ਲਾਈਟ ਵੀ ਨਹੀਂ ਤੇ ਹੈ ਹੀ ਨਹੀਂ, ਮੈਨੂੰ ਖੰਭਾ ਵੀ ਕੋਈ ਨਹੀਂ ਦਿਖਦਾ ਪਿਆ।
ਨਾ ਪਾਣੀ ਪੀਣ ਦੀ ਨਾ
ਨਾ ਪਾਣੀ ਦਾ। ਕਰਾਂਗੇ, ਕਰਾਂਗੇ।
ਮੰਗ ਪੱਤਰ ਦਿੱਤੇ ਪਰ ਕੰਮ ਨਹੀਂ ਹੋਇਆ।
ਕਰਾਂਗੇ, ਕਰਾਂਗੇ। ਮੈਂ ਕਮਿਸ਼ਨਰ ਸਾਹਿਬ ਨਾਲ ਗੱਲ ਕਰਾਂਗਾ, ਇਲੈਕਸ਼ਨ ਤੋਂ ਬਾਅਦ ਹੱਲ ਹੋ ਜਾਏਗਾ। ਕਾਰਪੋਰੇਸ਼ਨ ਨੇ ਮਸਲੇ ਹੱਲ ਕਰਨੇ ਹੈ ਆ ਸਾਰੇ ਦੇ ਸਾਰੇ, ਸਾਰੇ ਹੱਲ ਕਰਾਂਗੇ। ਠੀਕ ਹੈ, ਅਸੀਂ ਵੀ ਸਰਕਾਰ 'ਚ ਹੈ, ਅਸੀਂ ਕਰਾਂਗੇ, ਅਸੀਂ ਕਰਾਂਗੇ ਮਸਲੇ ਹੱਲ।
ਸਰ, ਇਹ ਇਲੈਕਸ਼ਨ
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਅਸ਼ੋਕ ਤਲਵਾਰ ਜੀ ਜਿਹੜਾ ਕਿ ਕਨੋਜੀਆ ਬਰਾਦਰੀ ਨੂੰ ਮਿਲਣ ਆਏ ਸੀ, ਕੀ ਕਹਿ ਕੇ?
ਦੇਖੋ ਜੀ, ਅਸ਼ੋਕ ਤਲਵਾਰ ਜੀ ਆਏ ਨੇ, ਬੜੇ ਜੁਝਾਰੂ ਤੇ ਪਾਰਟੀ ਦੇ ਭੀਸ਼ਮ ਪਿਤਾ ਜੀ, ਤੇ ਅੱਜ ਉਹਨਾਂ ਨੂੰ ਅੱਜ ਆਏ ਸੀ ਇਹ ਤੇ ਸਾਰੀ ਕਨੋਜੀਆ ਬਰਾਦਰੀ ਹੈ ਅੱਜ ਸਾਡੇ ਗੇਟ ਹਕੀਮਾ ਧੋਬੀ ਘਾਟ ਦੇ ਉੱਤੇ ਉਹਨਾਂ ਦਾ ਮੋਸਟ welcome ਕੀਤਾ ਜੇ। ਤੇ ਅਸੀਂ ਉਹ ਅਸ਼ੋਕ ਤਲਵਾਰ ਅੱਗੇ ਆਪਣੀ ਅਰਜ਼ ਰੱਖੀ ਜੇ ਕਿ ਸਾਡਾ 75 ਸਾਲ ਪੁਰਾਣਾ ਇਹ ਧੋਬੀ ਘਾਟ ਹੈਗਾ ਜੇ, ਇਹ ਕਿ ਕਈ ਸਰਕਾਰਾਂ ਇੱਥੇ ਆਈਆਂ ਨੇ ਤੇ ਇਹਦੇ ਵਿੱਚ ਕਈ ਕਈ ਸਰਕਾਰਾਂ 70-70 ਸਾਲਾਂ ਤੋਂ ਇਹ ਮੇਨਟੇਨ ਨਹੀਂ ਹੋਇਆ ਜੇ ਅੱਜ ਤੱਕ, ਨਾ ਇਸ ਸੀਵਰੇਜ, ਪਾਣੀ, ਸਫਾਈ ਦੀ ਹਰ ਸਮੱਸਿਆ ਤੇ ਇੱਕ ਹੈਗਾ ਬਾਉਂਡਰੀ।
ਇੱਕ ਅਸੀਂ ਉਹਨਾਂ ਦੇ ਅੱਗੇ ਇੱਕ ਅਰਜ਼ ਰੱਖੀ ਏ ਕਿ ਸਾਨੂੰ ਇਹ ਚਾਰ ਚੁਫੇਰੇ ਦੋਨੋਂ ਸਾਈਡਾਂ ਤੋਂ ਗੇਟ ਤੇ ਬਾਉਂਡਰੀ ਦੀ ਸਮੱਸਿਆ ਇਸ 'ਤੇ ਬਹੁਤ ਜ਼ਿਆਦਾ ਜੇ ਕਿ ਦਿਨ ਬ ਦਿਨ ਇਹਨਾਂ ਦੀਆਂ ਜੋ ਮਸ਼ੀਨਾਂ ਨੇ, ਉਹ ਇੱਥੇ ਚੋਰੀ ਚਕਾਰੀ ਦਾ ਬਹੁਤ ਡਰ ਰਹਿੰਦਾ ਜੇ। ਤੇ ਅਸੀਂ ਉਹਨਾਂ ਦੇ ਅੱਗੇ ਇਹ ਰੱਖਿਆ ਜੇ ਕਿ ਇਹ ਦੇਖੋ, 70 ਤੇ 75 ਸਾਲ ਇਹ ਸਰਕਾਰਾਂ ਨੂੰ ਇੱਥੇ ਹੁੰਦੇ ਹੋ ਗਏ ਨੇ ਤੇ ਸਿਟੀ ਦੇ, ਵਾਲ ਸਿਟੀ ਦੇ ਬਿਲਕੁਲ ਨਾਲ ਲੱਗਦੀ ਜਗ੍ਹਾ ਹੈਗੀ ਜੇ ਤੇ ਕਈ ਸਰਕਾਰਾਂ ਇੱਥੇ ਆਈਆਂ ਨੇ, ਇੰਨਾ ਇੰਨਾ ਚਿਰ ਟਾਈਮ ਇੱਥੇ ਕੱਢਿਆ ਜੇ, ਪਰ ਕਿਸੇ ਵੀ ਸਰਕਾਰ ਨੇ ਇਹ ਮਤਲਬ ਬਰਾਦਰੀ ਦੀ, ਕਨੋਜੀਆ ਬਰਾਦਰੀ ਦੀ ਸਭ ਤੋਂ ਜ਼ਿਆਦਾ ਸ਼ਹਿਰੀ ਐਸਸੀ ਤੇ ਬੀਸੀ ਦੇ ਨਾਲ ਜਿਹੜੀ ਇਹ ਸਰਕਾਰਾਂ ਬਣਦੀਆਂ ਨੇ, ਪਰ ਇਸ ਬਰਾਦਰੀ ਨੂੰ ਬਿਲਕੁਲ, ਬੀਸੀ ਬਰਾਦਰੀ ਨੂੰ ਇਹ ਬਿਲਕੁਲ ਇਗਨੋਰ ਕੀਤਾ ਗਿਆ ਜੇ ਇਹ। ਤੇ ਅਸੀਂ ਉਹਨਾਂ ਦੇ ਅੱਗੇ ਅਰਜ਼ ਰੱਖੀ ਏ ਕਿ ਇਹ ਜਿਹੜਾ ਵੀ ਇਹ ਸਾਡੇ ਜਿਹੜੇ ਵੀ ਬੰਦੇ ਧੋਬੀ ਘਾਟ ਤੇ ਕੰਮ ਕਰਦੇ ਨੇ, 70 ਤੋਂ 75 ਸਾਲ ਪੁਰਾਣਾ ਧੋਬੀ ਘਾਟ ਹੈਗਾ ਜੇ, ਇਹਦੀ ਦੇਖ ਰੇਖ ਤਲਵਾਰ ਸਾਹਿਬ ਇਹਦੀ ਕੀਤੀ ਜਾਵੇ।